ਪਿਛਲੇ ਦਿਨੀਂ ਜਾਤੀ ਹੰਕਾਰੀਆਂ ਕਾਰਨ ਇਸ ਦੁਨੀਆ ਤੋਂ ਗਈ ਸਮਾਜ ਦੀ ਹੋਣਹਾਰ ਧੀ ਮਰਹੂਮ ਡਾਕਟਰ ਪੰਪੋਸ਼ ਨੂੰ ਇਨਸਾਫ ਦਿਵਾਉਣ ਲਈ ਬਹੁਜਨ ਸਮਾਜ ਪਾਰਟੀ ਵੱਲੋਂ ਹਜ਼ਾਰਾਂ ਲੋਕਾਂ ਦੇ ਇਕੱਠ ਵਿੱਚ ਵੱਡਾ ਐਲਾਨ ਕੀਤਾ ਗਿਆ। ਬਸਪਾ ਦੇ ਪੰਜਾਬ ਪ੍ਰਧਾਨ ਜਸਵੀਰ ਗੜੀ ਨੇ ਕਿਹਾ ਕਿ ਮਰਹੂਮ ਡਾਕਟਰ ਪੰਪੋਸ਼ ਨੂੰ ਇਨਸਾਫ ਦਿਵਾਉਣ ਤੇ ਕਾਤਲਾਂ ਨੂੰ ਸਖਤ ਸਜ਼ਾ ਦਿਵਾਉਣ ਲਈ ਬਸਪਾ 18 ਮਾਰਚ ਸ਼ਨੀਵਾਰ ਸ਼ਾਮ ਨੂੰ ਪੂਰੇ ਪੰਜਾਬ ਭਰ ਵਿੱਚ ਵਿਧਾਨ ਸਭਾ ਪੱਧਰ ਤੇ ਕੈਂਡਲ ਮਾਰਚ ਕਰੇਗੀ। ਵਿਸਥਾਰ ਨਾਲ ਸੁਣੋ ਬਸਪਾ ਦੀ ਲਾਮਬੰਦੀ ਵਿੱਚ ਅੰਦੋਲਨ ਕਿਵੇਂ ਹੋਵੇਗਾ।
ਸਭ ਤੋਂ ਖਤਰਨਾਕ ਘਟਨਾ ਜਿਹੜੀ, ਜਿਹਦੇ ਨਾਲ ਹਿਰਦੇ ਵਲੂੰਧਰੇ ਗਏ, ਡਾਕਟਰ ਪੰਪੋਸ਼, ਜਿਹੜੀ ਇੱਥੋਂ ਰਾਮਾ ਮੰਡੀ ਤੋਂ ਆ, ਜਿਹਦਾ ਨਾਨਕਾ ਪਿੰਡ ਬੰਗਿਆਂ ਸ਼ਹਿਰ ਦੇ ਵਿੱਚ ਹੈ, ਬੰਗਾ ਵਿਧਾਨ ਸਭਾ 'ਚ, ਜੱਦੀ ਪਿੰਡ, ਜੱਦੀ ਪਿੰਡ ਰਹਿੰਦੇ ਇੱਥੇ ਆ। ਬੰਗਿਆਂ ਸ਼ਹਿਰ ਤੋਂ ਜੱਦੀ ਪਿੰਡ, ਰਹਿੰਦੇ ਰਾਮਾ ਮੰਡੀ ਆ। 26 ਸਾਲਾਂ ਦੀ ਧੀ ਪੰਜਾਬ ਦੀ, ਗੁਰੂ ਰਾਮਦਾਸ ਮੈਡੀਕਲ ਕਾਲਜ, 90% ਤੋਂ ਉੱਤੇ ਉਹਦੇ ਨੰਬਰ, ਪਲੱਸ 2 ਮੈਡੀਕਲ ਪਾਸ, ਨੀਟ PMT topper ਤੇ 5 ਸਾਲ ਦੀ ਡਿਗਰੀ ਪੂਰੀ ਹੋ ਚੁੱਕੀ। ਆਪਣੇ ਹੋਸਟਲ ਦੇ ਕਮਰੇ ਦੇ ਵਿੱਚ ਲਾਸ਼ ਬਣ ਕੇ ਲਟਕਦੀ ਉਹਦੇ ਮਾਂ ਨੂੰ ਮਿਲੀ ਤੇ ਮਾਂ ਨੇ ਲਲਰੀਆਂ ਮਾਰ ਮਾਰ ਕੇ ਆਖਿਆ ਪੰਜਾਬ ਦੀ ਹਿੱਕ ਤੇ, ਜਿਸ ਪੰਜਾਬ ਦੀ ਹਿੱਕ ਦੇ ਉੱਤੇ ਇੱਕ ਵੱਟ ਆ, ਇੱਕ ਸਰੋਵਰ ਹੈ, ਇੱਕ ਗ੍ਰੰਥ ਹੈ, ਚਾਰ ਦਰਵਾਜ਼ਿਆਂ ਦਾ ਇੱਕ ਗੁਰੂ ਘਰ ਹੈ, ਇੱਕੋ ਜਿਹੀ ਖਾਲਸਾਈ ਸ਼ਕਲ ਹੈ ਤੇ ਗੁਰੂ ਸਾਹਿਬ ਦੇ ਚੌਥੀ ਪਾਤਸ਼ਾਹੀ ਦੇ ਨਾਂ ਤੇ ਉਹ ਮੈਡੀਕਲ ਕਾਲਜ ਹੈ। ਉਸ ਕਾਲਜ ਦੇ ਅੰਦਰ ਮਨੂਵਾਦ ਤੇ ਗੰਗੂ ਦਾ ਖੋਪੜ ਬੋਲਦਾ ਆ ਬਹੁਜਨ ਸਮਾਜ ਦੀ 5 ਸਾਲ ਦੀ ਧੀ ਨੂੰ ਕਿ ਤੈਨੂੰ ਜਾਤ ਦਾ ਨਾਂ ਲੈ ਕੇ, ਹੁਣ ਮੈਂ ਮੰਚ ਤੋਂ ਲੈਂਦਾ ਚੰਗਾ ਨਹੀਂ ਲੱਗਦਾ, ਜਾਤ ਦਾ ਨਾਂ ਲੈ ਕੇ ਕਿ ਤੁਹਾਡੀ ਜਿਸ ਬਰਾਦਰੀ ਚ ਤੂੰ ਬਰਾਦਰ ਹੋ, ਮੈਂ ਕਿੱਦਾਂ, ਤੁਸੀਂ ਹੀ ਔਖੇ ਹੋ ਜਾਣਾ ਵੀ ਪ੍ਰਧਾਨ ਨਾਂ ਕਿੱਦਾਂ ਲੈਂਦਾ, ਤੈਨੂੰ ਡਾਕਟਰ ਨਹੀਂ ਬਣਨ ਦੇਣਾ। ਮੈਂ ਜਿੱਦਣ ਉਹ ਲਾਸ਼ ਦੇਖੀ, ਮੇਰੀ ਕੁੜੀ ਵੀ ਕਹਿੰਦੀ ਸੀ, "ਪਾਪਾ, ਮੈਂ MBBS ਕਰਨੀ ਹੈ।" ਰੋਂਦੀ ਸੀ, ਲਲਰੀਆਂ ਮਾਰਦੀ ਸੀ।
ਤੇ ਉਹ ਘਟਨਾ ਜਿਹੜੀ ਅੰਮ੍ਰਿਤਸਰ ਦੇ ਵਿੱਚ ਹੋਈ, ਪਿਛਲੇ 1 ਸਾਲ ਤੋਂ ਜ਼ੁਲਮ ਅਤਿਆਚਾਰ ਦੀ ਕਹਾਣੀ, ਲਗਾਤਾਰ ਹਰਾਸਮੈਂਟ HOD gynae department ਦੀ ਉੱਥੋਂ ਦੀ। ਕਰੀਮਪੁਰੀ ਸਾਹਿਬ ਨੇ ਗੱਲ ਸੁਣਾਈ ਆ ਤੁਹਾਨੂੰ। ਮਾਲੀ ਨੂੰ ਲਿਆਂਦਾ, ਕੁੜੀ ਨੂੰ ਬਰਾਬਰ ਖੜਾ ਕੀਤਾ ਤੇ ਕੁੜੀ ਨੂੰ ਟਾਰਚਰ ਕਰਦੀ ਉਹ HOD gynae department ਦੀ ਕਹਿੰਦੀ ਆ, ਜਾਤ ਦਾ ਨਾਂ ਲੈ ਕੇ, ਕਿ ਆ ਮਾਲੀ ਵਾਲੀ ਔਕਾਤ ਹੈ, ਤੂੰ ਕਿੱਥੇ ਟੌਪਰ ਬਣ ਕੇ ਇੱਥੇ ਡਿਗਰੀ ਕਰਨ ਆ ਗਈ। ਪੰਜਾਬ ਦੀ ਹਿੱਕ ਦੇ ਉੱਤੇ ਅੰਮ੍ਰਿਤਸਰ ਦੀ ਯੂਨਿਟ, ਗੁਰਬਖਸ਼ ਮਹੇਸ਼ ਜੀ ਜ਼ਿਲ੍ਹਾ ਪ੍ਰਧਾਨ, ਖੜੇ ਹੋ ਕੇ ਜੈ ਭੀਮ ਬੁਲਾ ਦਿਓ ਸਾਰਿਆਂ ਨੂੰ, ਤਾਰਾ ਚੰਦ ਭਗਤ ਜੀ ਔਰ ਉੱਥੋਂ ਦੀ ਸਮੁੱਚੀ ਟੀਮ ਉਸ ਧੀ ਦੇ ਹੱਕ ਦੀ ਲੜਾਈ ਲੜਨ ਲਈ ਉਹਨਾਂ ਦੇ ਨਾਲ ਖੜੇ ਹੋਏ। ਪੋਸਟਮਾਰਟਮ ਹੋਇਆ, ਪੋਸਟਮਾਰਟਮ ਪਰਚਿਆਂ ਦੇ ਵਿੱਚ 9 ਸ਼ਿਕਾਇਤ ਦਰਜ ਹੋਈ। ਹਲੇ ਪਰਚਾ ਤਾਂ ਮੈਨੂੰ ਲੱਗਦਾ ਧਾਰਾ ਧੂਰਾ ਕੋਈ ਲਾਈ ਆ, ਲੱਗ ਗਈ। ਮੈਂ ਉਸ ਧੀ ਦੀ, ਇੱਕ ਪਿਓ ਨੂੰ ਆਪਣੀ ਧੀ ਦੀ ਉਹ ਤਸਵੀਰ ਨਹੀਂ ਦੇਖਣੀ ਚਾਹੀਦੀ ਜਿਹੜੀ ਬਿਨਾਂ ਵਸਤਰਾਂ ਤੋਂ ਹੋਵੇ। ਮੈਂ ਉਸ ਮਰੀ ਹੋਈ ਧੀ ਦੀ ਲਾਸ਼ ਪੋਸਟਮਾਰਟਮ ਉਹ ਮੈਂ ਦੇਖੀ, ਉਹਦੇ ਗੁਪਤ ਅੰਗਾਂ ਚੋਂ ਲਹੂ ਦੀ ਬਾਛੜ ਨਿਕਲੀ ਹੋਈ ਹੈ। ਇਹ ਪੰਜਾਬ ਦੀ ਧਰਤੀ ਤੇ ਦਲਿਤਾਂ ਔਰ ਪਛੜਿਆਂ ਦੀਆਂ ਧੀਆਂ ਤੇ ਪੁੱਤਾਂ ਨਾਲ ਇਹ ਹੋ ਰਿਹਾ ਪੰਜਾਬ 'ਚ। ਅਸੀਂ ਪੰਜਾਬ ਸਰਕਾਰ ਨੂੰ, ਗੁਰੂ ਰਾਮਦਾਸ ਮੈਡੀਕਲ ਕਾਲਜ ਦੀ ਮੈਨੇਜਮੈਂਟ ਕਮੇਟੀ ਨੂੰ ਅਸੀਂ ਇਹ ਅੱਜ ਦੇ ਦਿਨ ਚੇਤਾਵਨੀ ਭਰੀ ਅਪੀਲ ਜਾਰੀ ਕਰਦੇ ਹਾਂ ਕਿ ਇਨਸਾਫ ਦੇ ਵਿੱਚ ਕੋਈ ਕਸਰ ਨਹੀਂ ਰਹਿਣੀ ਚਾਹੀਦੀ। 19 ਨੂੰ ਐਤਵਾਰ ਹੈ, 18 ਨੂੰ ਸ਼ਨੀਵਾਰ ਹੈ। ਪੂਰੇ ਪੰਜਾਬ ਦੇ ਬਹੁਜਨ ਸਮਾਜ ਦੇ ਲੋਕ, ਪੂਰੇ ਪੰਜਾਬ ਦੇ ਦਰਦਮੰਦ ਲੋਕ, ਚਾਹੇ ਉਹ ਦੂਜੀਆਂ ਪਾਰਟੀਆਂ 'ਚ ਜੁੱਤੀਆਂ ਹੀ ਚੱਟਦੇ ਹੋਣ, ਡਾਕਟਰ ਪੰਪੋਸ਼ ਦੀ ਲਾਸ਼ ਅੱਜ ਅਣਖ ਨੂੰ ਵੰਗਾਰਦੀ ਆ ਪੰਜਾਬੀਆਂ ਦੀ ਰੂਹ। ਜਿਸ ਅਣਖ ਦਾ ਮੁਜੱਸਮਾ ਬਾਬੇ ਨਾਨਕ ਨੇ ਕੀਤਾ ਸੀ, ਸੋ ਕਿਉ ਮੰਦਾ ਆਖੀਏ ਜਿਤ ਜੰਮੇ। ਅੱਜ ਉਸ ਧੀ ਦੇ ਇਨਸਾਫ ਲਈ ਬਹੁਜਨ ਸਮਾਜ ਪਾਰਟੀ ਐਲਾਨ ਕਰਦੀ ਆ, 18 ਤਰੀਕ ਸ਼ਾਮ ਸ਼ਨੀਵਾਰ ਨੇੜਲੇ ਵੱਡੇ ਕਸਬੇ ਵਿੱਚ, ਆਪਣੇ ਆਪਣੇ ਇਲਾਕੇ ਦੇ ਨੇੜਲੇ ਵੱਡੇ ਕਸਬੇ ਵਿੱਚ ਵੱਡੀਆਂ ਤਖਤੀਆਂ ਦੇ ਨਾਲ ਡਾਕਟਰ ਪੰਪੋਸ਼ ਨੂੰ ਇਨਸਾਫ ਦਿਓ, #justice4Dr. Pamposh। 18 ਤਰੀਕ ਸ਼ਾਮ ਸ਼ਨੀਵਾਰ ਪੂਰੇ ਪੰਜਾਬ ਦਾ ਬਹੁਜਨ ਸਮਾਜ ਕਿਸੇ ਨੇੜਲੇ ਕਸਬੇ ਦੇ ਵਿੱਚ ਪਰਿਵਾਰਾਂ ਨੂੰ ਨਾਲ ਲੈ ਕੇ, ਧੀਆਂ ਪੁੱਤਾਂ ਨੂੰ ਨਾਲ ਲੈ ਕੇ, ਜਿਨ੍ਹਾਂ ਨੇ ਗਾਹਾਂ ਜਾ ਕੇ ਡਿਗਰੀ ਕਾਲਜਾਂ 'ਚ ਦਾਖਲ ਹੋਣਾ, ਤਾਂ ਜੋ ਉਹਨਾਂ ਨੂੰ ਤਿਆਰ ਕਰ ਸਕੀਏ ਜੇ ਕਿਤੇ ਇਦਾਂ ਦਾ ਸਮਾਂ ਆ ਜਾਏ ਤੇ ਲੜਾਈ ਕਿੱਦਾਂ ਲੜਨੀ ਹੈ ਤਕੜੇ ਹੋ ਕੇ। ਕਾਸ਼ ਉਸ ਪਰਿਵਾਰ ਨੇ ਸਾਲ ਪਹਿਲਾਂ ਸਾਨੂੰ ਦੱਸਿਆ ਹੁੰਦਾ, ਇੱਟ ਨਾਲ ਇੱਟ ਖੜਕਾ ਦਿੰਦੇ ਇਸ ਮੈਨੇਜਮੈਂਟ ਦੀ। ਅਸੀਂ ਅੱਜ ਵੀ ਅਸੀਂ ਪੰਜਾਬ ਦੇ ਵਿੱਚ ਇਸ ਲੜਾਈ ਨੂੰ ਇਨਸਾਫ ਦੇ ਲਈ ਲੜਾਂਗੇ। ਮਾਨਯੋਗ ਪ੍ਰਭਾਰੀ ਸਾਹਿਬ ਦੇ ਨਾਲ ਅਸੀਂ ਇਹ ਚਰਚਾ ਕਰਨ ਤੋਂ ਬਾਅਦ ਉਹਨਾਂ ਨੇ ਬਕਾਇਦਾ ਭੈਣ ਜੀ ਦੇ ਨਾਲ ਇਸ ਗੱਲ ਦੀ ਚਰਚਾ ਕੀਤੀ ਡਾਕਟਰ ਪੰਪੋਸ਼ ਬਾਰੇ, ਔਰ ਭੈਣ ਜੀ ਨੇ ਸੁਨੇਹਾ ਦਿੱਤਾ ਪੰਜਾਬ ਦੇ ਲੋਕਾਂ ਨੂੰ ਕਿ ਡਾਕਟਰ ਪੰਪੋਸ਼ ਦੇ ਇਨਸਾਫ ਲਈ ਲੜਾਈ ਦਾ ਕੋਈ ਵੀ ਅਸਤਰ ਖਾਲੀ ਨਹੀਂ ਰਹਿਣਾ ਚਾਹੀਦਾ। 18 ਤਰੀਕ ਨੂੰ ਮੋਮਬੱਤੀ ਚੰਗਾਰਾ ਬਣਾ ਕੇ ਸੜਕਾਂ ਤੇ ਉਤਰਾਂਗੇ। ਸਹਿਮਤ ਹੈ ਕਿ ਨਹੀਂ? ਔਰ ਮੈਂ ਬੇਨਤੀ ਕਰਦਾ ਐਮਐਲਏ ਸਾਹਿਬ ਕਿ ਕੋਸ਼ਿਸ਼ ਕਰਿਓ ਜੇ ਸ਼ਨੀਵਾਰ ਨੂੰ ਹੀ ਸਾਨੂੰ ਸਵੇਰ ਨੂੰ ਸਮਾਂ ਗਵਰਨਰ ਸਾਹਿਬ ਤੋਂ ਵੀ ਮਿਲ ਜਾਏ। ਕੋਸ਼ਿਸ਼ ਸ਼ਨੀਵਾਰ ਦੀ ਕਰਨੀ, ਮਿਲ ਜਾਏ, ਨਹੀਂ ਜਿਹੜਾ ਉਹਨਾਂ ਨੂੰ ਬਸਪਾ ਦਾ 5 ਮੈਂਬਰੀ ਵਫਦ ਗਵਰਨਰ ਸਾਹਿਬ ਨਾਲ ਮੁਲਾਕਾਤ ਇਸ ਮੁੱਦੇ ਤੇ ਕਰੇਗਾ। ਸਤਿਕਾਰਯੋਗ ਸਾਥੀਓ, ਪੰਜਾਬ ਦੀ ਧਰਤੀ ਤੇ ਜਦੋਂ ਤੱਕ ਬਹੁਜਨ ਸਮਾਜ ਦੀ ਹਕੂਮਤ ਨਹੀਂ ਆਉਂਦੀ, ਇਹ ਜ਼ੁਲਮ ਅਤਿਆਚਾਰ ਰੁਕਣੇ ਨਹੀਂ। ਕਦੀ 7 ਸਾਲ ਦਾ ਬੱਚਾ ਪਾਣੀ ਦੇ ਘੜੇ ਨੂੰ ਹੱਥ ਲਾਏ ਤੇ ਮਾਰ ਦਿੱਤਾ ਜਾਂਦਾ। ਕਦੀ ਭਾਈ ਨਿਰਮਲ ਸਿੰਘ ਖਾਲਸਾ ਪਦਮ ਸ਼੍ਰੀ ਮਜ਼੍ਹਬੀ ਸਿੱਖ ਭਾਈਚਾਰਿਆਂ ਦੇ ਵਿੱਚ ਪੈਦਾ ਹੋਇਆ ਕੌਮ ਦਾ ਅਣਮੁੱਲਾ ਹੀਰਾ, 4 ਸਿਵਿਆਂ ਚੋਂ ਉਹਦੀ ਲਾਸ਼ ਰੁਲੀ, ਇਨਸਾਫ ਨਹੀਂ ਮਿਲਿਆ। ਜੇ ਆਪਾਂ ਇੱਜ਼ਤ ਔਰ ਅਣਖ ਦੀ ਲੜਾਈ ਲੜਨੀ ਆ, ਅਸੀਂ ਬਸਪਾ ਨੇ ਐਲਾਨ ਕੀਤਾ ਆ 14 ਅਪ੍ਰੈਲ ਤੱਕ ਪਿੰਡ ਪਿੰਡ ਸੈਕਟਰ ਕਮੇਟੀਆਂ ਬਣਾਉਣ ਦੇ ਲਈ ਲੱਗ ਜਾਣਾ ਆ। ਅੱਜ ਬੀਜੇਪੀ ਦੱਸੋ ਪੰਜਾਬ 'ਚ ਸਰਕਾਰ ਬਣਾ ਸਕਦੀ ਹੈ? ਆਮ ਆਦਮੀ ਪਾਰਟੀ ਦੀ ਚੜ੍ਹਾਈ ਆ ਕਿ ਉਤਰਾਈ ਆ? ਬੋਲੋ। ਅੱਜ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਆਪਸ ਦੇ ਵਿੱਚ ਉਹ ਉਹਨਾਂ ਨੇ ਸਿੰਗ ਫਸਾਇਓ ਆ। ਬੱਕਰੀਆਂ ਚੋਣੇ ਵਾਲਾ ਮੁੱਖ ਮੰਤਰੀ ਜਿਹਨੂੰ ਕਾਂਗਰਸ ਨੇ ਪੈਰਾਂ ਦੀਆਂ ਜੁੱਤੀਆਂ ਸੱਦਿਆ, ਅੱਜ ਵੀ ਬੇਸ਼ਰਮੀ ਤੇ ਬੇਅਣਖੀ ਦਾ ਮਾਰਾ ਕਾਂਗਰਸ ਦੀਆਂ ਜੁੱਤੀਆਂ ਚੱਟ ਰਿਹਾ। ਅੱਜ ਵੀ dalit ਔਰ ਪਛੜੇ ਵਰਗਾਂ ਦੀ ਕਿਆ ਔਕਾਤ ਹੈ ਕਾਂਗਰਸ ਦੇ ਵਿੱਚ, ਕਾਂਗਰਸ ਦੇ ਸੁਨੀਲ ਜਾਖੜ ਨੇ ਬਿਆਨ ਲਾ ਕੇ ਦੱਸਿਆ। ਸਤਿਕਾਰਯੋਗ ਸਾਥੀਓ, ਅੱਜ ਪੂਰੇ ਪੰਜਾਬ ਦੇ ਵਿੱਚ ਸਾਰੀਆਂ ਪਾਰਟੀਆਂ ਦਾ ਸੱਤਿਆਨਾਸ਼ ਹੋਇਆ। ਅੱਜ ਪੰਜਾਬ ਦੇ ਵਿੱਚ ਜੇ ਕਿਸੇ ਨੂੰ ਵਧਾਇਆ ਜਾ ਸਕਦਾ, ਉਹ ਬਹੁਜਨ ਸਮਾਜ ਨੂੰ ਅੱਗੇ ਵਧਾਇਆ ਜਾ ਸਕਦਾ ਹੈ, ਕਿਉਂਕਿ ਅਸੀਂ ਦੋ ਫੌਜਾਂ ਇਕੱਠੀਆਂ ਆ, ਬਸਪਾ ਤੇ ਸ਼੍ਰੋਮਣੀ ਅਕਾਲੀ ਦਲ। ਔਰ ਸਾਡੇ ਕੋਲ ਮੌਕਾ ਆਇਆ ਜਲੰਧਰ ਦੀ ਉਪ ਚੋਣ ਦਾ। ਬਹੁਜਨ ਸਮਾਜ ਪਾਰਟੀ ਦੇ ਵਰਕਰ ਲੋਕ ਸਭਾ ਤੋਂ ਜਿਹੜੇ ਬਾਹਰ ਬੈਠੇ ਆ, ਉਹ ਤਾਂ ਸਾਰੇ ਹੀ ਕਹਿੰਦੇ ਸਾਨੂੰ ਲੜਨੀ ਚਾਹੀਦੀ ਹੈ। ਜਿਹੜੇ ਲੋਕ ਸਭਾ ਦੇ ਅੰਦਰ ਬੈਠੇ ਆ, ਉਹ ਅੱਧੇ ਕਹਿੰਦੇ ਲੜਨੀ ਚਾਹੀਦੀ, ਅੱਧੇ ਕਹਿੰਦੇ ਨਹੀਂ ਲੜਨੀ ਚਾਹੀਦੀ। ਜਿੰਨੇ ਸਾਡੇ NRI ਆ, ਕਢਵਾਣਾ ਲੱਗਦਾ ਪਾਰਟੀ ਚੋਂ, ਏਦਾਂ ਨਹੀਂ ਰੌਲਾ ਪਾਈਦਾ ਹੁੰਦਾ, ਅੰਦਰਲੀ ਗੱਲ। ਇਸ ਪਾਰਟੀ ਕੇ ਅਸੂਲ ਹੈ, ਜਿਹਨੂੰ ਕਢਾਉਣਾ ਹੋਵੇ ਉਹਦੇ ਨਾਰੇ ਲਾਇਆ ਕਰੋ ਥੱਲੇ। NRI ਇਹਨਾਂ ਦੇ ਨੁਮਾਇੰਦੇ ਬੈਠੇ ਆ ਸਾਡੇ ਵਿੱਚ, ਅਮਰ ਦੜੋਚ ਜੀ, ਇਹਨਾਂ ਨਾਲ ਗੱਲ ਕੀਤੀ, ਇਹਨਾਂ ਨੇ ਵੀ ਇਹੀ ਰਾਏ ਦਿੱਤੀ ਵੀ ਸਾਨੂੰ ਲੜਨਾ ਨਹੀਂ ਚਾਹੀਦਾ। ਅਸੀਂ ਇਹ ਫੈਸਲਾ ਅਕਾਲੀ ਦਲ ਨਾਲ ਸਾਂਝੀ ਮੀਟਿੰਗ ਹੋਈ, ਉੱਥੇ ਅਸੀਂ ਉਹ ਵਰਕਰ ਜਿਹੜੇ ਕਹਿੰਦੇ ਸੀ ਲੜਨਾ ਚਾਹੀਦਾ, ਅਸੀਂ ਇਹ ਰਾਏ ਇੱਕ ਮਤ ਦੇ ਨਾਲ ਰੱਖੀ। ਡਾਕਟਰ ਨਛੱਤਰਪਾਲ ਜੀ, ਤਾਰ ਸਿੰਘ ਕਰੀਮਪੁਰੀ ਜੀ, ਜੀਤ ਸਿੰਘ ਭੈਣੀ ਸਾਹਿਬ, ਮਾਨਯੋਗ ਪ੍ਰਭਾਰੀ ਸਾਹਿਬ ਨੇ ਸਾਡੀ ਅਗਵਾਈ ਕੀਤੀ ਕਿ ਸੀਟ ਬਸਪਾ ਲੜੇਗੀ। ਅਕਾਲੀ ਦਲ ਨੇ ਵੀ ਆਪਣੀ ਇੱਛਾ ਰੱਖੀ ਕਿ ਅਸੀਂ ਲੜਾਂਗੇ। ਉੱਥੇ ਅਸੀਂ ਇਹ ਫੈਸਲਾ ਉਹਨਾਂ ਨੂੰ ਕਿਹਾ ਕਿ ਲੋਕ ਸਭਾ ਦੀਆਂ ਤਿੰਨ, ਵਿਧਾਨ ਸਭਾ ਦੀਆਂ ਸੀਟਾਂ ਦੁਆਬੇ 'ਚ ਹੈ, ਦੋ ਅਸੀਂ ਦੁਆਬੇ 'ਚੋਂ, ਦੋ ਦੁਆਬੇ ਤੋਂ ਬਾਹਰ, ਤੇ ਫਿਰ ਆਪਾਂ ਪਹਿਲਾਂ ਫੈਸਲਾ ਸੀਟਾਂ ਦੀ ਵੰਡ ਦਾ ਕਰ ਲੈਂਦੇ ਜੇ ਤੁਸੀਂ ਲੜਨੀ ਹੈ।
ਫਿਰ ਮੁੱਕਦੀ ਗੱਲ, ਇੱਥੇ ਫੈਸਲਾ ਆਇਆ ਕਿ ਬਸਪਾ ਦੀ ਹਾਈ ਕਮਾਂਡ ਭੈਣ ਕੁਮਾਰੀ ਮਾਇਆਵਤੀ ਜੀ, ਸਾਡੀ ਸਾਰਿਆਂ ਦੀ ਮੁਖੀ ਕੌਣ ਹੈ? ਬੋਲੋ, ਸਾਡੀ ਸਾਰਿਆਂ ਦੀ ਮੁਖੀ ਕੌਣ ਹੈ? ਭੈਣ ਕੁਮਾਰੀ। ਅਸੀਂ ਸਾਰਿਆਂ ਨੇ ਇੱਕ ਮਤ ਦੇ ਨਾਲ ਇਹ ਫੈਸਲਾ ਕੀਤਾ ਹੈ ਕਿ ਬਸਪਾ ਮੁਖੀ ਭੈਣ ਕੁਮਾਰੀ ਮਾਇਆਵਤੀ ਜੀ, ਸਾਹਿਬ ਕਾਂਸ਼ੀ ਰਾਮ ਜੀ ਦੀ ਜੋਤ, ਬਾਬਾ ਸਾਹਿਬ ਅੰਬੇਡਕਰ ਦੀ ਜੋਤ, ਜੋ ਭੈਣ ਕੁਮਾਰੀ, ਕਿਉਂਕਿ ਸਾਡੇ ਨਾਲੋਂ ਜ਼ਿਆਦਾ ਦੂਰਦਰਸ਼ੀ ਕੌਣ ਹੈ? ਜਿਨ੍ਹਾਂ ਨੇ ਚਾਰ ਚਾਰ ਵਾਰ ਸਰਕਾਰ ਚਲਾਈ, ਉਹ ਸਾਡੇ ਨਾਲੋਂ ਜ਼ਿਆਦਾ ਦੂਰਦਰਸ਼ੀ ਆ। ਸਾਡੇ ਨਾਲੋਂ ਵਧੀਆ ਫੈਸਲਾ ਕੌਣ ਲੈ ਸਕਦੇ ਆ? ਭੈਣ ਕੁਮਾਰੀ ਮਾਇਆਵਤੀ ਜੀ। ਤੇ ਨਾਰਾ ਲਾ ਕੇ ਭੈਣ ਜੀ ਦਾ ਬੈਨੀਵਾਲ ਸਾਹਿਬ ਨੂੰ ਭਰੋਸਾ ਦਿਓ ਕਿ ਜੋ ਵੀ ਫੈਸਲਾ ਭੈਣ ਜੀ ਦੇਣਗੇ, ਆਪਾਂ ਨਾਲ ਖੜੇ ਹਾਂ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।